ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਣ ਤੇ ਸਤਿਕਾਰਯੋਗ ਹਰ ਸੰਗਤ ਜੀਓ, ਵੀਰ ਬਲਜਿੰਦਰ ਜੀ ਨੇ ਬੜੀ ਡਿਟੇਲ ਦੇ ਵਿੱਚ ਗਿਆਨ ਹਰ ਸੰਗਤ ਨਾਲ ਸਾਂਝਾ ਕੀਤਾ ਹੈ। ਇੱਥੇ ਵੀਰ ਨੇ ਇੱਕ ਲਿਖਤ ਪੜ੍ਹੀ ਆਣੇ ਵਾਲੇ ਭਿਆਨਕ ਸਮੇਂ ਦੇ ਬਾਰੇ 'ਚ, ਤੇ ਦਾਸ ਇੱਕ ਪਰਮੇਸ਼ਵਰ ਦਾ ਲਿਖਤ ਦਾ ਇੱਕ ਹਿੱਸਾ ਹੈ, ਉਹ ਥੋੜ੍ਹਾ ਸਾਂਝਾ ਕਰੇਗਾ। ਸੱਚੇ ਪਾਤਸ਼ਾਹੀ ਜਦੋਂ ਬੰਗਲਾਦੇਸ਼ ਦੀ ਰਾਜਧਾਨੀ ਢਾਕਾ 'ਚ ਗਏ ਨਾਨਕ ਪਾਤਸ਼ਾਹ ਦਾ ਲੇਖ ਪੂਰਾ ਕਰਨ ਵਾਸਤੇ, ਉੱਥੇ ਸੱਚੇ ਪਾਤਸ਼ਾਹੀ ਨੇ ਵਿਹਾਰ ਕਰਵਾਇਆ ਕਿ ਢਾਕੇ ਦੇ ਬਾਅਦ ਮੇਰਾ ਅਗਲਾ ਖੇਲ ਜਿਹੜਾ ਹੋਏਗਾ, ਉਹ ਕਾਹਿਰਾ ਵਿੱਚ ਹੋਏਗਾ, ਮਿਸ਼ਰ ਦੀ ਰਾਜਧਾਨੀ ਜਿਹੜੀ ਹੈ, ਜਿੱਥੇ 1760 ਮੀਲ ਦਾ ਦਾਇਰਾ ਬਣਨਾ ਹੈ। ਉਹ ਦੇਸ਼ ਜਿਹੜੇ ਉਹਦੀ ਲਪੇਟ 'ਚ ਆਉਣਗੇ, ਤੇ ਉਹ ਆਪਸ ਵਿੱਚ ਬੜੇ ਖੂੰਖਾਰ ਤਰੀਕੇ ਨਾਲ ਟਕਰਾਉਣਗੇ ਤੇ ਪੂਰੇ ਦੁਨੀਆ ਦੇ ਵਿੱਚ ਹਾਹਾਕਾਰ ਮਚ ਜਾਏਗੀ। ਉਹ ਸੱਚੇ ਪਾਤਸ਼ਾਹ ਨੇ ਢਾਕਾ 'ਚ ਲਿਖਾਇਆ। ਗੁਰਮੁਖੋ, ਦਿਨੋਂ ਦਿਨ ਅਸੀਂ ਦੇਖ ਰਹੇ ਹਾਂ, ਜੋ ਪਰਮਾਤਮਾ ਨੇ ਬਚਨ ਕੀਤੇ ਜਾਂ ਲਿਖਤਾਂ ਲਿਖਾਈਆਂ, ਉਹ ਟਾਈਮ ਜਿਹੜਾ ਨੇੜੇ ਆ ਰਿਹਾ ਹੈ। ਜੋ ਇਸ ਖੰਡ ਦਾ ਲੇਖ ਹੈ, ਜਿਹਦੇ ਵਾਸਤੇ ਸਾਰੀ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਪਹੁੰਚੀਆਂ ਹਨ। ਸੱਚੇ ਪਾਤਸ਼ਾਹ ਜੀ ਇਸ ਮਾਨਸਰ ਦੀ ਧਰਤੀ ਨੂੰ ਭਾਗ ਲਗਾਇਆ। ਛੇ ਲਿਖਤਾਂ ਸੱਚੇ ਪਾਤਸ਼ਾਹ ਨੇ ਇਸ ਮਾਨਸਰ ਦੇ ਵਿੱਚ ਕੀਤੀਆਂ ਤੇ ਉਸ ਦੇ ਬਾਅਦ ਸੱਚੇ ਪਾਤਸ਼ਾਹ ਜਦੋਂ ਇਹ 1387 ਰਿਸ਼ੀਆਂ ਦਾ ਲੇਖ ਨੂੰ ਕਿ ਰਿਸ਼ੀ ਕੀ ਕਹਿੰਦੇ ਨੇ ਤੇ ਕੀ ਕੀ ਉਹਨਾਂ ਦੇ ਬਚਨ ਵਿਲਾਸ ਹੋਏ, ਸੱਚੇ ਪਾਤਸ਼ਾਹ ਨੇ ਜੋ ਪਹਿਲੀ ਲਿਖਤ ਰਿਸ਼ੀਆਂ ਦੇ ਬਾਰੇ ਚ ਕਰਾਈ, ਦਾਸ ਚੰਦ ਮਿੰਟਾਂ 'ਚ ਉਹ ਪੜ੍ਹ ਕੇ ਪੂਰੀ ਕਰੇਗਾ। 19 ਜੇਠ 66 ਸੰਮਤ 2, ਬਚਨ ਸਿੰਘ ਦੇ ਗ੍ਰਹਿ, ਪਿੰਡ ਧੰਗਾਲੀ, ਖੂਨ ਕੈਂਪ, ਜੰਮੂ। ਜਦੋਂ ਰਾਜੇ ਬਲ ਦੇ ਦੁਆਰੇ ਅਸ਼ਵਮੇਧ ਜੱਗ ਦੇ ਵਿੱਚ ਇਹ 1387 ਰਿਸ਼ੀ ਪਹੁੰਚੇ। ਗੁਰਮੁਖੋ, ਇਹ ਸਤਯੁਗ ਦਾ, ਇਹ ਚੌਹਾਂ ਯੁਗਾਂ ਦਾ ਇੱਕ ਪਹਿਲਾ ਇਕੱਠ ਸੀ ਭਗਤਾਂ ਦਾ, ਜਿੱਥੇ ਸਿਰਫ 1387 ਰਿਸ਼ੀ ਜੰਮੂ ਦੇ ਹੀ ਨਹੀਂ ਪਹੁੰਚੇ। ਇਹ ਜਿੰਨੀ ਵੀ ਪ੍ਰਮਾਤਮਾ ਨੇ ਸੰਗਤ ਨਵਾਜੀ ਸਵਾਜੀ, ਜੋ ਸਾਰੀ ਸਾਜੀ ਨਵਾਜੀ ਹੈ, ਇਹ ਸਾਰੇ ਹੀ ਗੁਰਮੁਖ ਉੱਥੇ ਮੌਜੂਦ ਸੀ। ਉਹ ਭਗਤਾਂ ਦਾ ਇਕੱਠ ਸੀ ਤੇ ਜਿਸ ਕਰਕੇ ਪ੍ਰਮਾਤਮਾ ਨੂੰ ਬਾਵਨ ਦਾ ਰੂਪ ਧਰ ਕੇ ਉੱਥੇ ਆਉਣਾ ਪਿਆ। ਇਹ 1387 ਰਿਸ਼ੀਆਂ ਦੇ ਨਾਲ ਉਹਨਾਂ ਦੇ ਬਚਨ ਬਿਲਾਸ ਹੋਏ, ਗਵਾਹ ਬਣ ਗਏ ਉਸ ਖੇਲ ਦੇ, ਜਿਹੜੀ ਢਾਈ ਕਦਮਾਂ ਦੀ ਰਾਜੇ ਬਲ ਦੇ ਨਾਲ ਛਲ ਹੋਇਆ। ਤੇ ਜਿਸ ਵੇਲੇ ਬਾਵਨ ਅਵਤਾਰ ਨੇ ਰਿਸ਼ੀਆਂ ਨੂੰ ਬਚਨ ਬਿਲਾਸ ਦੱਸਿਆ ਕੀਤੇ ਕਿ ਪ੍ਰਮਾਤਮਾ ਦੇ ਇਸ ਖੇਲ ਦੇ ਬਾਰੇ ਚ ਦੱਸਿਆ, ਉਹ ਰਿਸ਼ੀ ਫਿਰ ਕੁਝ ਪੁੱਛਣ ਲੱਗੇ। ਰਿਸ਼ੀ ਕਹਿਣ ਕਿਸ ਵਿਧ ਆਵਾਂਗੇ, ਕੀ ਹੋਵੇ ਤੇਰਾ ਨਾਉ? ਇਹ ਬਾਵਨ ਅਵਤਾਰ ਨੂੰ ਉਹ ਸਵਾਲ ਕੀਤਾ ਉਸ ਵੇਲੇ, ਜਿਹੜੇ ਬਾਵਨ ਅਵਤਾਰ ਨੇ ਉਹਨਾਂ ਨੂੰ ਦੱਸਿਆ ਕਿ ਅਕਾਲ ਪੁਰਖ ਦੀ ਖੇਲ ਹੋਏਗੀ, ਇਸ ਤਰ੍ਹਾਂ ਕਰਕੇ ਮੈਂ ਮਾਤ ਲੋਕ ਚ ਆਵਾਂਗਾ। ਗੁਰਮੁਖੋ, ਬਾਵਨ ਅਵਤਾਰ ਸੀ, ਲੇਕਿਨ ਜੋ ਬਾਣੀ ਦੱਸਦੀ ਹੈ, ਪਰਮਾਤਮਾ ਔਰ ਬਾਵਨ 'ਚ ਫਰਕ ਵੀ ਕੋਈ ਨਹੀਂ ਸੀ। ਰਿਸ਼ੀ ਕਹਿਣ ਕਿਸ ਵਿਧ ਆਵਾਂਗੇ, ਕੀ ਹੋਵੇ ਤੇਰਾ ਨਾਉ, ਕਿਸ ਵਿਧ ਦਰਸ਼ਨ ਪਾਵਾਂਗੇ? ਅੱਗੋਂ ਬਾਵਨ ਅਵਤਾਰ ਨੇ ਕੀ ਕਿਹਾ ਰਿਸ਼ੀਆਂ ਨੂੰ? ਬਾਵਨ ਕਿਹਾ ਨਿਰਗੁਣ ਹੋ ਕੇ ਪਕੜਾਂ ਬਾਹੋਂ, ਦਰ ਦਰ ਘਰ ਘਰ ਸਾਚਾ ਦਰਸ ਦਿਖਾਵਾਂਗੇ। ਪੂਰਬ ਮੇਟ ਕੇ ਹਰਸ, ਹੱਸਦਿਆਂ ਹੱਸਦਿਆਂ ਖੁਸ਼ੀ ਮਨਾਵਾਂਗੇ। ਵਿਛੋੜੇ ਵਾਲੀ ਰਹੇ ਨਾ ਤੜਪ, ਤੜਪਦਿਆਂ ਸ਼ਾਂਤ ਕਰਾਵਾਂਗੇ। ਅੱਗੇ ਕੋਈ ਨਾ ਰਹੇ ਅਟਕ, ਮਾਰਗ ਇੱਕੋ ਇੱਕ ਸੁਹਾਵਾਂਗੇ। ਇਹ ਗੁਰਮੁਖੋ, ਪ੍ਰਮਾਤਮਾ ਨੇ ਆ ਕੇ ਤੁਹਾਨੂੰ ਸਾਰਿਆਂ ਨੂੰ ਲੱਭਿਆ ਤੇ ਕੋਈ ਵਿੱਚ ਅੜਕਾ ਨਹੀਂ ਰੱਖਿਆ, ਪ੍ਰਮਾਤਮਾ ਆਪਣੇ ਭਗਤਾਂ ਨੂੰ ਆ ਕੇ ਮਿਲ ਗਿਆ। ਤੁਹਾਡਾ ਮੇਰਾ ਰਹੇ ਕੋਈ ਨਾ ਫਰਕ, ਇੱਕੋ ਘਰ ਬਹਿ ਕੇ ਖੁਸ਼ੀ ਮਨਾਵਾਂਗੇ। ਤੁਹਾਡੇ ਨਾਲ ਪੱਕੀ ਹੋਈ ਸ਼ਰਤ, ਸ਼ਰ੍ਹਾ ਦਾ ਲੇਖਾ ਸਰਬ ਚੁਕਾਵਾਂਗੇ। ਪੱਕੀ ਸ਼ਰਤ ਹੋ ਗਈ ਉਸ ਵੇਲੇ ਬਾਵਨ ਅਵਤਾਰ ਦੇ ਨਾਲ ਕਿ ਜਿਸ ਵੇਲੇ ਇਹ ਖੇਲ ਹੋਈ ਤੇ ਤੁਸੀਂ ਗੁਰਮੁਖੋ ਉਹਦੇ ਭਗਤ ਬਣੋਗੇ, 1387 ਰਿਸ਼ੀਓ। ਜਿਸ ਵੇਲੇ ਨਿਰਗੁਣ ਹੋ ਕੇ ਆਇਆ ਪਰਤ, ਭਗਤ ਭਗਵਾਨ ਹੋ ਕੇ ਰੰਗ ਵਿਖਾਵਾਂਗੇ।
ਭਾਗ ਲੱਗੇ ਇਸ ਧਰਤ, ਉਜੜੀ ਹੋਈ ਫੇਰ ਵਸਾਵਾਂਗੇ। ਬਾਬਾ ਨੇ ਕਿਹਾ, ਇਸੇ ਧਰਤ ਦੇ ਵਿੱਚ ਜਿੱਥੇ ਇਸ ਵੇਲੇ ਤੁਸੀਂ ਰਹਿੰਦੇ ਹੋ, 1387 ਰਿਸ਼ੀਓ, ਉਸੇ ਧਰਤ ਨੂੰ ਫਿਰ ਭਾਗ ਲੱਗੇਗਾ ਤਾਂ ਪ੍ਰਮਾਤਮਾ ਆ ਕੇ ਤੇ ਖੇਲ ਕਰੇਗਾ, ਤੁਹਾਡੇ ਘਰ ਘਰ ਦੇ ਵਿੱਚ ਉਸ ਵੇਲੇ ਭੋਗ ਲਗਾਏਗਾ। ਭਾਗ ਲੱਗੇ ਇਸ ਧਰਤ, ਉਜੜੀ ਹੋਈ ਫੇਰ ਵਸਾਵਾਂਗੇ। ਹੁਣ ਤੁਸਾਂ ਬਲ ਦਾ ਕੀਤਾ ਖਰਚ, ਫੇਰ ਤੁਹਾਡਾ ਖਰਚ ਆਪਣੇ ਖਜ਼ਾਨੇ ਵਿੱਚੋਂ ਵੰਡ ਵੰਡਾਵਾਂਗੇ। ਬਾਵਨ ਅਵਤਾਰ ਨੇ ਕਿਹਾ ਕਿ ਹੁਣ ਤਾਂ ਰਿਸ਼ੀਓ ਤੁਸੀਂ ਰਾਜੇ ਬਲ ਦੇ ਦੁਆਰੇ ਉਹਦਾ ਖਰਚ ਕਰਵਾਇਆ ਹੈ ਤੇ ਉਹਦੇ ਦੁਆਰੇ ਜਿਹੜਾ ਉਹ ਪਕਵਾਨ ਖਾਧੇ ਹਨ। ਜਿਸ ਵੇਲੇ ਪਰਮੇਸ਼ਵਰ ਧਰਤੀ ਤੇ ਆਇਆ ਤੇ ਫਿਰ ਉਹ ਤੁਹਾਡੇ ਘਰ ਘਰ ਦਾ ਭੋਗ ਲਗਾਏਗਾ, ਤੁਹਾਡੇ ਖਜ਼ਾਨਿਆਂ ਦੇ ਵਿੱਚ ਉਹ ਤੁਸੀਂ ਖਰਚ ਕਰੋਗੇ ਉਸ ਵੇਲੇ। ਤੁਹਾਡੇ ਨਾਲੋਂ ਬਹੁਤੀ ਮੈਨੂੰ ਗਰਜ। ਸਿਰਫ ਗੁਰਮੁਖੋ, ਜਿੰਨੀ ਲੋੜ ਭਗਤ ਨੂੰ ਪ੍ਰਮਾਤਮਾ ਦੀ ਹੈ, ਇੰਨੀ ਪ੍ਰਮਾਤਮਾ ਨੂੰ ਆਪਣੇ ਭਗਤ ਦੀ ਹੈ। ਤੁਹਾਡੇ ਨਾਲੋਂ ਬਹੁਤੀ ਮੈਨੂੰ ਗਰਜ, ਹੁੰਦੇ ਵਿਛੜੇ ਫੇਰ ਇਕੱਠੇ ਹੋ ਕੇ ਸੋਭਾ ਪਾਵਾਂਗੇ। ਉਸ ਵੇਲੇ ਬਾਵਨ ਅਵਤਾਰ ਨੇ ਕਿਹਾ, ਹੁਣ ਵਿਛੜ ਜਾਵਾਂਗੇ ਤਾਂ ਫਿਰ ਇਕੱਠੇ ਹੋ ਕੇ ਸੋਭਾ ਪਾਵਾਂਗੇ। ਜਨ ਭਗਤੋ, ਮੈਂ ਆਪਣਾ ਪੂਰਾ ਕਰਾਂ ਫਰਜ਼, ਮਿਲ ਕੇ ਦੋਵੇਂ ਧਿਰਾਂ ਕਾਜ ਰਚਾਵਾਂਗੇ। ਉਹਨੇ ਕਿਹਾ, ਮੈਂ ਆਪਣਾ ਫਰਜ਼ ਪੂਰਾ ਕਰਾਂਗਾ, ਜੋ ਤੁਹਾਡੇ ਨਾਲ ਵਾਅਦਾ ਕਰ ਚੱਲਿਆ ਹਾਂ ਉਹ ਪੂਰਾ ਹੋਏਗਾ। ਤੁਸਾਂ ਪ੍ਰਭੂ ਦੀ ਮੰਨਣੀ ਇੱਕ ਅਰਜ਼, ਬੇਨਤੀ ਇਕੱਠੀ ਇੱਕ ਪ੍ਰਗਟਾਵਾਂਗੇ। ਭਾਵੇਂ ਜਗਤ ਵਿਹਾਰ ਦਾ ਹੋ ਜਾਏ ਹਰਜ, ਇਸ ਵਿਵਹਾਰ ਨੂੰ ਸਿਰੇ ਚੜ੍ਹਾਵਾਂਗੇ। ਤੁਸੀਂ ਮੇਰੇ, ਮੈਂ ਤੁਹਾਡਾ ਵੰਡਣਾ ਦਰਦ, ਦੁੱਖ ਵਿੱਚੋਂ ਸੁੱਖ ਪ੍ਰਗਟਾਵਾਂਗੇ। ਇਹ ਖੇਲ ਹੋਣਾ ਅਚਰਜ, ਵੇਲਾ ਵਕਤ ਵੇਖ ਖੁਸ਼ੀ ਮਨਾਵਾਂਗੇ। ਗੁਰਮੁਖੋ, ਅਚਰਜ ਖੇਲ ਹੋਈ ਪ੍ਰਮਾਤਮਾ ਨੇ ਕੀਤੀ, ਤਾਂ ਆ ਕੇ ਮਾਤ ਲੋਕ ਚ ਬੰਦਿਆਂ ਵਰਗਾ ਬੰਦਾ ਬਣ ਕੇ ਤੇ ਤੁਹਾਡੇ ਸਾਰਿਆਂ ਦੇ ਲੇਖ ਪੂਰੇ ਕੀਤੇ, 1387 ਰਿਸ਼ੀਆਂ ਦੇ ਲੇਖ ਪੂਰੇ ਕੀਤੇ। ਇਹ ਖੇਲ ਹੋਣਾ ਅਚਰਜ, ਵੇਲਾ ਵਕਤ ਵੇਖ ਖੁਸ਼ੀ ਮਨਾਵਾਂਗੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਲੇਖੇ ਵਿੱਚੋਂ ਕੱਢੇ ਸਭ ਦੀ ਫਰਦ, ਫੈਸਲਾ ਆਪਣੇ ਹੱਥ ਰਖਾਵਾਂਗੇ।
ਇਹ ਗੁਰਮੁਖੋ ਲੇਖ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਿਸ਼ੀਆਂ ਦੇ ਪਰਥਾਏ ਪਹਿਲਾ ਲੇਖ ਜਿਹੜਾ ਸਟਾਰਟ ਕੀਤਾ, ਇਹ ਸੱਚੇ ਪਾਤਸ਼ਾਹ ਜੀ ਨੇ ਬਾਬਨ ਨੇ ਕੀ ਕਿਹਾ ਰਿਸ਼ੀਆਂ ਨੂੰ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਦਾ ਲੇਖ ਪੂਰਾ ਕਰਨ ਵਾਸਤੇ ਪਰਮਾਤਮਾ ਦੇ ਆਉਣ ਦੇ ਬਾਰੇ ਚ ਉਹਨਾਂ ਨੂੰ ਦੱਸਿਆ। ਬਾਣੀ ਪੜ੍ਹਦਿਆਂ, ਬਚਨ ਕਰਦਿਆਂ ਦਾਸ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਨੇ, ਜਿਨ੍ਹਾਂ ਲਈ ਦਾਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਪਾਸੋਂ ਤੇ ਸਾਰੀ ਸੰਗਤ ਕੋਲੋਂ ਮਾਫੀ ਦਾ ਜਾਚਕ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।